ਲੰਬੇ ਸਮੇਂ ਤੋਂ ਇੰਤਜ਼ਾਰ ਸੀ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਕਾਂਗਰਸ ਹਾਈਕਮਾਨ ਵੱਲੋਂ ਅੰਮ੍ਰਿਤਸਰ ਦੇ ਵਾਸਤੇ ਲੋਕ ਸਭਾ ਦਾ ਕਿਹੜਾ ਚਿਹਰਾ ਸਾਹਮਣੇ ਲਿਆਂਦਾ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਹੁਣ ਦੋ ਵਾਰੀ ਐਮਪੀ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ ਨੂੰ ਫਿਰ ਹਾਈਕਮਾਨ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ, ਤਾਂ ਲੋਕਾਂ ਦੀ ਕਚਹਿਰੀ ਵਿੱਚ ਉਤਾਰਿਆ ਗਿਆ। ਦੇਖਦੇ ਆ ਕਿ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਿਆਰ ਦਿੰਦੇ ਆ। ਗੁਰਜੀਤ ਸਿੰਘ ਔਜਲਾ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਔਜਲਾ ਜੀ, ਅੰਮ੍ਰਿਤਸਰ ਨੂੰ ਜਾ ਰਹੇ ਜੇ ਤੇ ਟਿਕਟ ਮਿਲਣ ਤੋਂ ਬਾਅਦ ਪਹਿਲੇ ਪਹਿਲਾ ਕਦਮ ਰੱਖਣ ਜਾ ਰਹੇ ਅੰਮ੍ਰਿਤਸਰ ਦੇ ਵਿੱਚ, ਨਿੱਘਾ ਸਵਾਗਤ ਕਰਨ ਵਾਸਤੇ ਸਮਰਥਕ ਉੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਵੱਲੋਂ ਵਧਾਈ, ਤੁਹਾਨੂੰ ਟਿਕਟ ਮਿਲ ਗਈ ਹੈ।
ਧੰਨਵਾਦ ਜੀ।
ਤਾਂ ਕੀ ਕੀ ਮੁੱਦੇ ਰਹਿਣਗੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਖਾਸ ਮੁੱਦੇ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵਿੱਚ ਮਾਰ ਕਰਦੇ ਨੇ, ਕੀ ਕੀ ਰਹਿਣਗੇ ਅੰਮ੍ਰਿਤਸਰ?
ਦੇਖੋ, ਪਹਿਲੀ ਗੱਲ ਤੇ ਹੈ ਜਿਹੜੀ ਟਿਕਟ ਹੈ, ਮੈਂ ਇਹਦਾ ਸ਼ੁਕਰੀਆ ਅਦਾ ਕਰਦਾ ਗੁਰੂ ਮਹਾਰਾਜ ਦਾ, ਇਸ ਗੁਰੂ ਨਗਰੀ ਦੇ ਪਵਿੱਤਰ ਸਰੋਵਰਾਂ ਦਾ, ਇਸ ਗੁਰੂ ਨਗਰੀ ਦੇ ਜਿਹੜੇ ਲੋਕ ਨੇ। ਮੈਂ ਸਮਝਦਾ ਕਿ ਇਹ ਟਿਕਟ ਜਿਹੜੀ ਹੈ ਉਹਨਾਂ ਦੇ ਹਾਵ ਭਾਵ ਨੂੰ ਵੇਖਦੇ ਹੋਏ ਸਾਡੇ ਲੀਡਰ ਸਾਹਿਬਾਨ ਦੀ ਸਹਿਮਤੀ ਦੇ ਨਾਲ ਜਿਹੜੀ ਹੈ ਇਹ ਟਿਕਟ ਹਾਈ ਕਮਾਂਡ ਨੇ ਦੇ ਕੇ ਫਿਰ ਦੁਬਾਰਾ ਲੋਕ ਸਭਾ ਦੇ ਉਮੀਦਵਾਰ ਵਜੋਂ ਉਤਾਰਿਆ ਹੈ ਅੰਮ੍ਰਿਤਸਰ ਦੀ ਇਸ ਨਗਰੀ 'ਚ।
ਹੂੰ ਹੂੰ
ਔਰ ਮੈਂ ਇਹਦੇ ਵਾਸਤੇ ਸਾਡੀ ਕਾਂਗਰਸ ਹਾਈ ਕਮਾਂਡ ਦਾ ਔਰ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਜੀ ਦਾ ਔਰ ਐਲਓਪੀ ਲੀਡਰ ਰਾਜਾ ਜੀ ਦਾ ਔਰ ਬਾਜਵਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ।
ਹੂੰ
ਬਾਕੀ ਜਿੱਥੇ ਤੱਕ ਮੁੱਦਿਆਂ ਦੀ ਤੁਸੀਂ ਗੱਲ ਕੀਤੀ ਹੈ, ਮੁੱਦੇ ਤੇ ਹਮੇਸ਼ਾ ਹੀ ਅਸੀਂ ਜਿਹੜੇ ਜਿਸ ਆਪਾਂ ਮਤਲਬ ਜਿਉਂਦੇ ਰਹਿਣ ਲਈ, ਜਿੱਦਾਂ ਆਪਾਂ ਨੂੰ ਪਰਿਵਾਰ ਚਲਾਉਣ ਲਈ ਰੋਜ਼ ਕੁਛ ਨਾ ਕੁਛ ਕਰਨਾ ਪੈਂਦਾ, ਸੋ ਬਹੁਤ ਮੁੱਦੇ ਨੇ ਜਿਨ੍ਹਾਂ ਨੂੰ ਆਪਾਂ ਅੰਮ੍ਰਿਤਸਰ ਨੂੰ ਅੱਗੇ ਲਿਜਾਣ ਵਾਸਤੇ ਕੰਮ ਕਰਨਾ।
ਜੀ ਜੀ
ਜਿਹੜੇ ਧਰਾਤਲ ਦੇ ਮੁੱਦੇ ਸੀ ਪਹਿਲੋਂ, ਕੋਈ ਵੀ ਅਸੀਂ ਘਰ ਬਣਾਉਣਾ ਹੋਵੇ, ਕੋਈ ਅਸੀਂ ਰਹਿਣਾ ਹੋਵੇ, ਸਭ ਤੋਂ ਪਹਿਲਾਂ ਤਾਂ ਰਾਹ ਖੇੜਾ ਚੰਗਾ ਚਾਹੀਦਾ। ਸੋ ਉਹਦੇ ਵਾਸਤੇ ਸੜਕਾਂ ਦੀ ਆਵਾਜਾਈ ਦੇ ਵਾਸਤੇ ਮੈਂ ਐਕਸਪ੍ਰੈਸ ਵੇ ਜਿਹੜਾ ਕਿ ਤੁਹਾਨੂੰ ਪਤਾ ਜਲੰਧਰ ਤੱਕ ਆ ਗਿਆ ਸੀ, ਜਲੰਧਰੋਂ ਬਾਅਦ ਇਹਨੂੰ ਪੰਜਾਬ ਅੰਮ੍ਰਿਤਸਰ ਨੂੰ ਬਾਹਰ ਕੱਢ ਗਏ ਸੀ, ਉਹ ਲੈ ਕੇ ਆਏ ਆ। ਫਿਰ ਸੱਤਰ ਕਿਲੋਮੀਟਰ ਪਝੱਤਰ ਕਿਲੋਮੀਟਰ ਦੇ ਕਰੀਬ ਰਿੰਗ ਰੋਡ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਬਣ ਰਿਹਾ ਹੈ।
ਹੂੰ ਹੂੰ
ਉਸ ਤੋਂ ਇਲਾਵਾ ਤੁਸੀਂ ਏਅਰਪੋਰਟ ਦਾ ਵਿਸਥਾਰ ਕੀਤਾ ਹੈ, ਰੇਲਵੇ ਦਾ ਵਿਸਥਾਰ ਕੀਤਾ ਹੈ, ਨਵੀਆਂ ਟ੍ਰੇਨ ਚਲਾਈਆਂ ਨੇ, ਬਾਰਡਰ ਦੇ ਇਸ਼ੂ ਜਿਹੜੇ ਉਠਾਏ ਨੇ, ਜਿਹੜੀ ਤਾਰ ਹੈ ਕੰਡਿਆਲੀ ਉਹਨੂੰ ਥੋੜ੍ਹਾ, ਕਿਉਂਕਿ ਤਿੰਨ ਚਾਰ ਹਜ਼ਾਰ ਏਕੜ ਜ਼ਮੀਨ ਪਿੱਛੇ ਸੀ, ਉਹਨੂੰ ਪਿਛਾਂਹ ਨੂੰ ਕੀਤਾ, ਉਹਨੂੰ ਕਰਵਾਇਆ ਜਾ ਰਿਹਾ ਆ। ਸੋ ਭਾਰਤ ਪਾਕਿਸਤਾਨ ਵਪਾਰ ਖੁੱਲ੍ਹਣ ਦੇ ਮੁੱਦਾ ਜਿਹੜਾ ਉਠਾਇਆ ਜਾ ਰਿਹਾ ਔਰ ਐਜੂਕੇਸ਼ਨ ਨੂੰ ਤਰਜੀਹ ਦਿੱਤੀ ਗਈ ਆ।
ਹੂੰ
ਪ੍ਰਾਇਮਰੀ ਸਕੂਲ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਅਪਲਿਫਟ ਕੀਤਾ ਗਿਆ, ਜਿੱਥੋਂ ਆਪਣੀ ਗ੍ਰਾਂਟ ਦੇ ਨਾਲ, ਉੱਥੋਂ ਸਰਵ ਸਿੱਖਿਆ ਅਭਿਆਨ ਦੇ ਤਹਿਤ ਜਿਹੜੀ ਗ੍ਰਾਂਟ ਐਸ ਐਸ ਤੇ ਆਉਂਦੀ ਐਸ ਐਸ ਏ ਦੀ, ਉਹ ਸਾਰੀ ਸਮਗਰਾ ਦੀਆਂ ਗ੍ਰਾਂਟਾਂ ਨੇ, ਉੱਥੋਂ ਲੈ ਕੇ ਨਵੇਂ ਕਮਰੇ, ਨਵੇਂ ਵਾਸ਼ਰੂਮ, ਨਵਾਂ ਉਹਨਾਂ ਨੂੰ ਅਪਲਿਫਟ ਕੀਤਾ ਹੈ ਤਾਂ ਕਿ ਜਿਹੜਾ ਗਰੀਬ ਦਾ ਬੱਚਾ ਜਿੱਥੇ ਪੜ੍ਹਦਾ ਉਹਨੂੰ ਚੰਗੀ ਜ਼ਿੰਦਗੀ ਮਿਲ ਸਕੇ। ਆਈ I am ਦਾ ਤੁਹਾਡੇ ਸਾਹਮਣੇ ਕੰਪਲੀਟ ਹੋ ਗਿਆ, ਬਣ ਕੇ ਤਿਆਰ ਹੈ। ਜਿਹੜਾ Tech I T technology park ਹੈ, ਸੌਫਟਵੇਅਰ ਟੈਕਨੋਲੋਜੀ ਪਾਰਕ, ਉਹ ਤਿਆਰ ਹੋ ਗਿਆ ਆ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਜਿੰਨੇ ਮੁੱਦੇ ਕੋਈ ਮੁਸ਼ਕਲਾਂ ਸੀ, ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਸਪੋਰਟਸ ਨੂੰ ਤਰਜੀਹ ਦਿੱਤੀ, ਅੰਤਰਰਾਸ਼ਟਰੀ ਸਟੇਡੀਅਮ ਦੀ ਮੰਗ ਰੱਖੀ, ਜੋ ਕਿ ਹੁਣ ਪਾਈਪਲਾਈਨ ਦੇ ਅੰਦਰ ਹੈ, ਉਹ ਵੀ ਬਣੇਗਾ।
ਹੂੰ ਹੂੰ
ਖੇਲੋ ਇੰਡੀਆ ਦੇ ਤਹਿਤ ਦੋ ਤਿੰਨ ਸਟੇਡੀਅਮ ਜਿਹੜੇ ਉਹ ਮੇਰੇ ਸਰਕਾਰ ਦੇ ਕੋਲ ਪੈਂਡਿੰਗ ਪਏ ਨੇ, ਉਹਨਾਂ ਨੇ ਪਾਸ ਕਰਨੇ ਨੇ। ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਜਿਹੜੇ ਸੜਕਾਂ ਬਣਾਈਆਂ ਨੇ।
ਜੀ।
ਫਿਰ ਗੁਰੂ ਨਾਨਕ ਦੇਵ ਹਸਪੀਟਲ ਜਾ ਕੇ ਵੇਖ ਸਕਦੇ ਜੇ, cancer institute, radiology department, neuro department ਜਿਹੜੇ ਆ, ਉਹ ਸਾਰੇ ਅੱਜ ਐਕਟਿਵ ਨੇ। ਔਰ ਹੰਡਰਡ ਪਰਸੈਂਟ ਤੇ ਨਹੀਂ ਕਹਿ ਸਕਦੇ, ਬਟ ਕਾਫੀ ਹੱਦ ਤੱਕ ਅਸੀਂ ਉਸ ਉਸ ਸਾਈਡ ਨੂੰ ਤੁਰ ਪਏ ਆ ਜਿੱਥੋਂ ਅੰਮ੍ਰਿਤਸਰ।
ਅੱਛਾ, ਤਮਾਮ ਮੁੱਦਿਆਂ ਦੇ ਉੱਤੇ ਤਮਾਮ ਮੁੱਦਿਆਂ ਦੇ ਉੱਤੇ ਤੁਸੀਂ ਕੰਮ ਵੀ ਕਰਨ ਦੀ ਗੱਲ ਕਰਦੇ ਪਏ ਕਿ ਅਸੀਂ ਕੀਤਾ ਵੀ ਹੈ ਤਾਂ ਕਰਦੇ ਵੀ ਪਏ ਹਾਂ ਤਾਂ ਅੱਗੇ ਵੀ ਕਰਦੇ ਰਵਾਂਗੇ, ਪਰ ਫਿਰ ਵੀ ਕਿਤੇ ਨਾ ਕਿਤੇ ਅੜਚਨ ਜ਼ਰੂਰ ਬਣੀ ਸੀ ਕਾਂਗਰਸ ਵੱਲੋਂ ਵੀ ਕਿਹੜੇ ਕਿਹੜੇ ਚਿਹਰੇ ਨੂੰ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਜਾਵੇ। ਤਾਂ ਇਹ ਲਗਾਤਾਰ ਟਿਕਟ ਦੇਰ ਨਾਲ ਅਨਾਉਂਸ ਕਰਨ ਦਾ ਕਾਰਨ ਵੀ ਇਹੀ ਮੰਨਿਆ ਜਾ ਰਿਹਾ, ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਇਹ ਕਿਤੇ ਨਾ ਕਿਤੇ ਸਾਫ਼ ਨਜ਼ਰ ਆ ਰਿਹਾ। ਕਾਰਨ ਕੀ ਹੈ, ਕਿਉਂ ਇੰਨੀ ਦੇਰੀ ਲੱਗੀ ਗਈ ਤੇ ਕੀ ਕੀ ਅੜਚਨਾਂ ਬਣੀਆਂ ਸੀ ਟਿਕਟ ਵਿੱਚ?
ਦੇਖੋ, ਵੱਡੀ ਇਲੈਕਸ਼ਨ ਹੁੰਦੀ ਹੈ ਔਰ ਮੈਂਬਰ ਪਾਰਲੀਮੈਂਟ ਦੇ ਨੌ ਹਲਕੇ ਹੁੰਦੇ ਨੇ, ਔਰ ਪਾਰਟੀ ਚਾਹੁੰਦੀ ਹੈ ਮਜ਼ਬੂਤ ਉਮੀਦਵਾਰ ਜਿਹੜਾ ਉਹ ਲੈ ਕੇ ਆਂਦਾ ਜਾਵੇ।
ਹੂੰ
ਤੋ ਸੋ ਕਈ ਵਾਰ ਪਾਰਟੀ ਇਸ ਚੀਜ਼ ਤੇ ਐਕਸਰਸਾਈਜ਼ ਕਰਦੀ ਹੈ, ਕਈ ਵਾਰ ਸਾਡੇ ਲੀਡਰ ਸਾਹਿਬਾਨ ਦਾ ਵੀ ਮਨ ਹੁੰਦਾ ਚਲੋ ਕਿਸੇ ਵੇਲੇ ਵੀ ਅਸੀਂ ਵੀ ਲੜ ਸਕਦੇ ਹਾਂ, ਔਰ ਪਾਰਟੀ ਵੀ ਕਈ ਵਾਰ ਚਾਹੁੰਦੀ ਹੈ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸੀਟ ਲੂਜ਼ ਨਾ ਹੋਵੇ। ਸੋ ਸਾਰੀ ਐਕਸਰਸਾਈਜ਼
ਕਿ ਉਹਨਾਂ ਦੇ ਦੋ ਦੋ ਵਾਰੀ ਐਮਪੀ ਦੇ ਕੰਮ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ ਸੀ ਹਾਈਕਮਾਨ ਨੂੰ, ਜਿਹੜਾ ਉਹਨਾਂ ਨੇ ਫੱਟ ਟਿਕਟ ਕਿਉਂ ਨਹੀਂ ਦਿੱਤੀ, ਕਿਉਂ ਉਹਨਾਂ ਨੂੰ ਲੱਗਾ ਕਿ ਨਹੀਂ ਕਿਸੇ ਹੋਰ ਦਾ ਵਿਚਾਰ ਕਰਦੀ ਹੈ?
ਲਿਆਉਂਦੇ ਨੇ। ਦੇਖੋ, ਇਹ ਨਾ ਇਹ ਇੱਕ ਪਰੰਪਰਾ ਹੈ, ਇੱਕ ਐਕਸਰਸਾਈਜ਼ ਹੈ, ਲੋਕਤੰਤਰ ਪ੍ਰਕਿਰਿਆ ਆ, ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਹੁਣ ਪਾਰਟੀ ਉਹੀ ਪਾਰਟੀ ਨੂੰ ਉਹਨਾਂ ਨੂੰ ਟਿਕਟ ਦੇ ਕੇ ਭੇਜਿਆ ਨਾ, ਸਾਰਿਆਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਭੇਜਿਆ। ਕੋਈ ਇਹ ਨਹੀਂਗਾ ਕਿ ਮੈਂ ਕਹਿੰਦਾ ਕਿ ਕਈ ਅਲੱਗ ਹੈ ਜਾਂ ਅਸੀਂ ਅਲੱਗ ਹੈ, ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਟਿਕਟ ਹੋਈ ਹੈ।
ਹੂੰ ਹੂੰ ਹੂੰ
ਸੋ ਇਹ ਪ੍ਰਕਿਰਿਆ ਹੁੰਦੀ ਹੈ ਪਾਰਟੀਆਂ ਦੇ ਅੰਦਰ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ, ਜਿਹੜੇ ਬਾਕੀ ਉਮੀਦਵਾਰ ਨੇ, ਬਾਕੀ ਪਾਰਟੀਆਂ ਦੇ ਉਮੀਦਵਾਰ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੁਰਜੀਤ ਔਜਲਾ ਨੇ ਕੰਮ ਨਹੀਂ ਕੀਤੇ। ਤੁਸੀਂ ਦੱਸ ਰਹੇ ਕਿ ਕੰਮ ਬਹੁਤ ਕੀਤੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਨਾਲਾ ਹੈ ਉਹੀ ਨਹੀਂ ਇਹਨਾਂ ਕੋਲ ਪੂਰਾ ਕੀਤਾ ਗਿਆ ਤੇ ਬਾਕੀ ਕੰਮ ਕਿਸ ਤਰ੍ਹਾਂ ਕੀਤੇ ਜਾਣ?
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਗੱਲ ਉਹ ਕਹਿ ਰਹੇ ਆ। ਦੇਖੋ, ਪਹਿਲੀ ਗੱਲ ਤੇ ਉਹਨਾਂ ਨੂੰ ਇੱਕ ਸਟੇਟਸਮੈਨ ਦੀ ਤਰ੍ਹਾਂ ਸਾਰੇ ਕੰਮ ਵੇਖਣੇ ਚਾਹੀਦੇ।
ਜੀ।
ਮੈਂ ਕਹੂੰਗਾ ਕਿ ਮੈਂ ਵੀ ਕਦੀ ਜਿਹੜਾ ਕੋਈ ਬੰਦਾ ਕੰਮ ਕਰੂਗਾ, ਮੈਨੂੰ ਕਹੂੰਗਾ ਉਹਨੇ ਕੀਤਾ, ਜਿਹੜਾ ਕੋਈ ਨਹੀਂ ਕਰੂਗਾ ਉਹਨੂੰ ਕਹਿਣਾ ਪੈਣਾ ਨਹੀਂ ਕੀਤਾ।
ਹੂੰ
ਹੁਣ ਜਿਹੜਾ ਗੰਦਾ ਨਾਲਾ ਆ, ਇਹ ਸਟੇਟ ਸਬਜੈਕਟ ਹੈ, ਸਟੇਟ ਨੇ ਸਕੀਮ ਬਣਾਉਣੀ ਹੈ।
ਹੂੰ
ਮੈਂ ਬੜਾ ਜ਼ੋਰ ਲਾਇਆ ਆਪਣੀ ਸਰਕਾਰ 'ਤੇ ਸਟੇਟ ਸਕੀਮ ਬਣਾਵੇ, ਸਟੇਟ ਪ੍ਰੋਜੈਕਟ ਬਣਾ ਕੇ ਦੇਵੇ। ਪੈਸੇ ਇਹਨਾਂ ਕੋਲ ਹੈ ਨਹੀਂ, ਤੁਹਾਨੂੰ ਪਤਾ ਸਟੇਟ ਕੋਲ ਤਾਂ ਹੈ ਹੀ ਨਹੀਂਗੇ।
ਜੀ।
ਉਹ ਪ੍ਰੋਜੈਕਟ ਬਣਾਉਣਾ ਹੈ ਪੋਲੂਸ਼ਨ ਡਿਪਾਰਟਮੈਂਟ ਨੇ, ਜਿਹੜਾ ਨਹਿਰੀ ਵਿਭਾਗ ਹੈ ਉਹਨਾਂ ਨੇ, ਔਰ ਕਾਰਪੋਰੇਸ਼ਨ ਨੇ, ਔਰ ਡੀਸੀ ਦਫ਼ਤਰ ਦੇ ਨਾਲ ਸਹਿਮਤੀ ਦੇ ਨਾਲ ਉਹ ਕੰਮ ਹੋਣਾ ਹੈ।
ਹੂੰ ਹੂੰ
ਪਰ ਉਹਦੇ 'ਚ ਕਦੀ ਵੀ ਇਹਨਾਂ ਦੀ ਅਜੇ ਤੱਕ ਕੋਆਰਡੀਨੇਸ਼ਨ ਹੀ ਆਪਣੀ ਹੈ ਨਹੀਂ ਗੀ। ਮੈਂ ਪਿਛਲੀ ਸਰਕਾਰ ਆਪਣੀ 'ਚ ਲੈ ਕੇ ਗਿਆ ਬੜੇ ਜ਼ੋਰ ਨਾਲ, ਉੱਥੋਂ ਤੱਕ ਕਿ ਪ੍ਰੋਜੈਕਟ ਬਣ ਗਿਆ ਸੀ ਲਾਗੇ ਜਾ ਕੇ।
ਹੂੰ
ਜਦੋਂ ਨਵੀਂ ਸਰਕਾਰ ਆਈ, ਇਹਨਾਂ ਫਾਈਲਾਂ ਹੀ ਗਵਾਤੀਆਂ ਸਾਰੀਆਂ।
ਹੂੰ ਹੂੰ।
ਸੋ ਇੱਥੇ ਇਹ ਲੋਕਲ ਸੈਲਫ ਗਵਰਨਮੈਂਟ ਜਿਹੜੀ ਆ, ਉਹਦਾ ਵਾ ਬਹੁਤ ਵੱਡਾ ਮੁੱਦਾ। ਸੋ ਮੈਂ ਤੇ ਆਪ ਉਹਦਾ ਪੀੜਤ ਹੈ, ਮੈਂ ਕਦੋਂ ਕਹਿੰਦਾ ਨਹੀਂ। ਪਰ ਦੇਖੋ, ਮੈਂਬਰ ਪਾਰਲੀਮੈਂਟ ਦੇ ਜਿਹੜੇ ਡਾਇਰੈਕਟ ਹੱਥ 'ਚ ਨੇ, ਨੈਸ਼ਨਲ ਹਾਈਵੇ 'ਚ ਇਹਨਾਂ ਦਾ ਕੋਈ ਰੌਲਾ ਨਹੀਂਗਾ, ਕੰਮ ਪੂਰੇ ਹੋ ਰਹੇ।
ਅੱਛਾ। ਹੂੰ ਹੂੰ
ਏਅਰਪੋਰਟ 'ਚ ਇਹਨਾਂ ਦਾ ਕੋਈ ਰੌਲਾ ਨਹੀਂ, ਸਟੇਟ ਦਾ ਚੱਲ ਪਿਆ। ਰੇਲਵੇ 'ਚ ਇਹਨਾਂ ਦਾ ਕੋਈ ਰੌਲਾ ਨਹੀਂ, ਕੰਮ ਹੋ ਰਿਹਾ। ਤਾਰਾਂ ਦੇ ਕੰਮ ਵਾਲੇ 'ਚ ਇਹਨਾਂ ਦਾ ਕੋਈ ਰੌਲਾ ਨਹੀਂ ਹੈਗਾ, ਸਟੇਟ ਦਾ ਕੋਈ ਲੈਣ ਦੇਣ ਨਹੀਂਗਾ, ਕੰਮ ਹੋ ਰਹੇ।
ਹੂੰ
ਵਿੱਤ ਕਮਿਸ਼ਨ ਆਉਂਦਾ ਸੈਂਟਰ ਤੋਂ, ਮਿਲ ਰਿਹਾ ਸਾਰਿਆਂ ਨੂੰ। ਜਿਹੜੇ ਸਕੂਲਾਂ ਦੇ ਕੰਮ ਹੈ, ਇਹਨਾਂ ਦਾ ਕੋਈ ਰੌਲਾ ਨਹੀਂ, ਇਹਨਾਂ ਦੇ ਉੱਥੇ ਕੋਈ ਸਾਨੂੰ ਲੋੜ ਨਹੀਂ ਇਹਨਾਂ ਦੀ ਇੰਟਰਫੇਰੈਂਸ ਦੀ। ਉਹ ਕੰਮ ਸਾਰੇ ਹੋ ਗਏ ਜਿਹੜੇ ਸਾਡੇ ਕੋਲ ਸਿੱਧੇ ਸੀ। ਜਿਹੜੇ ਵਾਇਆ ਸਟੇਟ ਗਵਰਨਮੈਂਟ ਹੈ, ਹੁਣ ਲਾਅ ਐਂਡ ਆਰਡਰ ਸਟੇਟ the subject ਹੈ, ਡਰੱਗ ਨੂੰ ਰੋਕਣਾ ਸਟੇਟ ਦਾ ਸਬਜੈਕਟ ਹੈ। ਅਸੀਂ ਲੋਕ ਰੌਲਾ ਪਾ ਸਕਦੇ ਹਾਂ, ਚਿੱਠੀਆਂ ਲਿਖ ਸਕਦੇ ਹਾਂ, ਪਾਰਲੀਮੈਂਟ 'ਚ ਰੌਲਾ ਪਾ ਦੇ, ਪਾਰਲੀਮੈਂਟ 'ਚ ਇਹਨਾਂ ਦੀ ਜਵਾਬਦੇਹੀ ਹੁੰਦੀ ਆ।
ਕਾਂਗਰਸ ਦੇ ਉਮੀਦਵਾਰ ਦਾ ਜਿਹੜਾ ਮੁਕਾਬਲਾ ਕਿਹਦੇ ਨਾਲ ਰਹੇਗਾ ਅੰਮ੍ਰਿਤਸਰ ਦੇ ਵਿੱਚ?
ਇਹ ਲੋਕ ਤੈਅ ਕਰਨਗੇ। ਮੈਂ ਇਹ ਗੱਲ ਲੋਕਾਂ ਦੇ ਤਹਿਤ ਦੇਣਾ ਚਾਹੁੰਦਾ ਕਿ ਮੈਂ ਨਹੀਂ, ਮੈਂ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਨਾ ਚਾਹੁੰਦਾ ਜਿਹੜੀ ਲੋਕਾਂ ਦੇ ਕੰਮ ਨੂੰ ਪ੍ਰਭਾਵਿਤ ਕਰੇ, ਕਿਉਂਕਿ ਇਹ ਦਿਨ ਜਿਹੜਾ ਬੜਾ ਮਹੱਤਵਪੂਰਨ ਦਿਨ ਹੈ।
ਹੂੰ
ਉਹਨਾਂ ਨੇ ਪੰਜ ਸਾਲ ਦਾ ਜਿਹੜਾ ਲੇਖਾ ਜੋਖਾ ਆਪਣੇ ਪਰਿਵਾਰ ਦਾ, ਉਹਨਾਂ ਨੂੰ ਅੱਗੇ ਵਧਾਉਣ ਦਾ ਸਾਡੇ ਹੱਥ ਤੇ ਰੱਖਣਾ ਵੀ ਇਹ ਕੌਣ ਬੰਦਾ ਕਰ ਸਕਦਾ।
ਹੂੰ
ਤੇ ਮੈਂ ਵੀ ਮੈਂ ਚਾਹੂੰਗਾ ਕਿ ਉਹ ਚੰਗੀ ਤਰ੍ਹਾਂ ਘੋਖ ਪੜਤਾਲ ਕਰਨ ਵੀ ਜਿਹੜੇ ਚਾਰ ਪੰਜ ਛੇ ਉਮੀਦਵਾਰ ਜਿੰਨੇ ਵੀ ਨੇ, ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ, ਇਹਨਾਂ ਨੇ ਪਿੱਛੇ ਕੀ ਕੀਤਾ, ਇਹ ਅੱਗੇ ਕੀ ਕਰ ਸਕਦੇ ਆ, ਕਿਆ ਇਹ ਸੱਚੀ ਰਾਜਨੀਤੀ ਕਰਦੇ ਆ, ਕਿਉਂਕਿ ਇਹ ਬੜਾ ਵੱਡਾ ਇੱਕ ਪ੍ਰੋਬਲਮ ਹੈ।
ਜੀ ਹੂੰ ਤੁਸੀਂ ਸੱਚੀ ਕਰਦੇ?
ਹੁਣ ਜਿੱਦਾਂ ਬਿਲਕੁਲ ਮੈਂ ਤੁਹਾਨੂੰ ਕਹਿੰਦਾ ਕਿ ਜਿਹੜੇ ਕੰਮ ਕੀਤੇ ਹੋਣਗੇ, ਮੈਂ ਕਹੂੰਗਾ ਉਹਨਾਂ ਕੀਤੇ ਨੇ।
ਹੂੰ
ਮੈਂ ਜਿਹੜੀ ਹੁਣ ਦੋ ਐਮੀਨੈਂਟ ਮੈਂ ਸਕੂਲ ਬਣਾਏ ਨੇ ਇਹਨਾਂ ਨੇ, ਉਹ ਸਕੂਲ ਸਾਰੇ ਪਿਛਲੀ ਗਵਰਨਮੈਂਟ ਦੇ ਬਣੇ ਨੇ।
ਜੀ
ਇਹਨਾਂ ਨੂੰ ਇਹ ਵੀ ਕਹਿਣਾ ਚਾਹੀਦਾ ਸੀ ਕਿ ਇਹ ਸਕੂਲ ਪਿਛਲੀ ਗਵਰਨਮੈਂਟ ਦੇ ਨੇ, ਲਾਈਨ 'ਚ ਲੱਗ ਕੇ ਉਹਨਾਂ 'ਚ ਆਲਰੇਡੀ ਐਡਮਿਸ਼ਨ ਹੁੰਦੀ ਹੈ। ਮਾਲ ਰੋਡ ਸਕੂਲ 'ਚ ਤੁਸੀਂ ਕਿਸੇ ਨੂੰ ਪੁੱਛ ਕੇ ਵੇਖ ਲਓ, ਅੰਮ੍ਰਿਤਸਰ ਸ਼ਹਿਰ 'ਚ ਜਿਹੜਾ ਬੰਦਾ ਰਹਿੰਦਾ ਆ ਉਹਨੂੰ ਪਤਾ ਸਭ ਤੋਂ ਪ੍ਰੈਸਟੀਜੀਅਸ ਸਕੂਲ ਸਾਡਾ ਜਿਹੜਾ ਬੱਚਿਆਂ ਦਾ ਵਾ ਉਹ ਮਾਲ ਰੋਡ ਹੈ, ਔਰ ਉਹ 'ਚ ਹਮੇਸ਼ਾ ਲਾਈਨ 'ਚ ਲੱਗ ਕੇ ਐਡਮਿਸ਼ਨ ਹੁੰਦੀ ਹੈ।
ਜੀ ਹੂੰ
ਜਿਹੜਾ ਛੇਹਰਟਾ ਸਕੂਲ ਹੈ ਉਹ ਕਿੰਨਾ ਪੁਰਾਣਾ ਸਕੂਲ ਹੈ। ਹਾਂ ਠੀਕ ਹੈ, ਇਹਨਾਂ ਨੇ ਇਨਫਰਾ ਉਹਨੂੰ ਪ੍ਰੋਵਾਈਡ ਕੀਤਾ, ਇਹਨਾਂ ਦਾ ਫਰਜ਼ ਬਣਦਾ ਹੈ। ਸੋ ਉਹਨੂੰ ਉੱਤੇ ਉਹ ਤੋਂ ਜ਼ਿਆਦਾ ਤੇ ਅਸੀਂ ਸਕੂਲਾਂ ਜਿਹੜਾ ਹੇਠਲੇ ਪੱਧਰ ਤੇ ਕੰਮ ਕੀਤਾ ਉਹ ਜਾ ਕੇ ਵੇਖੋ।
ਤੁਹਾਨੂੰ ਕੀ ਲੱਗਦਾ ਬੀਜੇਪੀ ਨੂੰ ਵੋਟ ਕਿਸ ਮੁੱਦੇ ਦੇ ਉੱਤੇ ਪਏਗੀ? ਰਾਮ ਮੰਦਿਰ ਦੇ ਉੱਤੇ ਪੈ ਜਾਏਗੀ ਜਾਂ ਫਿਰ ਜਿਹੜਾ ਉਮੀਦਵਾਰ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਨੂੰ ਖਿਲਾਰਿਆ ਉਹ ਉਹਨਾਂ ਦਾ ਨਾਮ ਲੈ ਕੇ ਜਾਂ ਫਿਰ ਵੋਟ ਪੈ ਸਕਦੀ ਹੈ ਅੰਮ੍ਰਿਤਸਰ ਦੇ ਵਿੱਚ, ਤੁਹਾਨੂੰ ਕੀ ਲੱਗਦਾ?
ਦੇਖੋ, ਹੁਣ ਨਾ ਲੋਕ ਕੰਮਾਂ ਨੂੰ ਆਪਣੇ ਫਿਊਚਰ ਨੂੰ ਵੇਖ ਕੇ ਵੋਟ ਪਾਉਂਦੇ ਨੇ।
ਹੂੰ
ਹੁਣ ਨਾਂ ਦਾ ਤੇ ਫਾਇਦਾ ਹੋ ਗਿਆ ਉਹਨਾਂ ਪਰਿਵਾਰਾਂ ਨੂੰ। ਠੀਕ ਹੈ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਤੇਜਾ ਸਿੰਘ ਸਮੁੰਦਰੀ ਹੁਣਾਂ ਦੀ, ਉਹਨਾਂ ਨੇ ਆਪਣੇ ਸਮੇਂ 'ਚ ਅੱਛਾ ਕੰਮ ਕੀਤਾ, ਪਰ ਉਹਨਾਂ ਦੇ ਜਿਹੜਾ ਅੱਗੇ ਜਿਹੜਾ ਉਹਨਾਂ ਦਾ ਵਾਰਸ ਹੈ ਉਹਨੇ ਪਿੱਠ ਮੋੜ ਲਈ ਉਹਨਾਂ ਦੀ ਸੋਚ ਵੱਲ।
ਜੀ।
ਉਹ ਸੋਚ ਨਾਲ ਜਾ ਰਲਿਆ ਜਿਹੜੀ ਸੋਚ ਉਸ ਸਮੇਂ 'ਚ ਜਦੋਂ ਉਹ ਸੰਘਰਸ਼ ਕਰ ਰਹੇ ਸੀ ਉਹ ਅੰਗਰੇਜ਼ਾਂ ਨਾਲ ਰਲੀ ਸੀ, ਅੱਜ ਉਹਨਾਂ ਨਾਲ ਬਹਿ ਕੇ ਜਾ ਕੇ ਫਿਰ ਪੈਂਤੀ ਸਾਲ ਤੁਸੀਂ ਰਾਜਨੀਤੀ ਰਹੇ ਜੇ ਸਰਵਿਸ ਦੇ ਵਿੱਚ, ਤੁਸੀਂ ਆਪ ਹੀ ਕਹਿੰਦੇ ਦਸ ਦਸ ਸਾਲ ਅਸੀਂ ਪ੍ਰਾਈਮ ਮਿਨਿਸਟਰ ਨਾਲ ਬਿਤਾਏ ਆ, ਉਦੋਂ ਦਸ ਸਾਲ ਅੰਮ੍ਰਿਤਸਰ ਤੁਹਾਡਾ ਹੀ ਸੀ। ਤੁਸੀਂ ਬੜੀ ਤਰੇਹ ਦਿੰਦੇ ਜੇ ਕਿ ਮੇਰਾ ਅੰਮ੍ਰਿਤਸਰ ਆ, ਮੇਰੀ ਮਿੱਟੀ ਹੈ, ਮੈਨੂੰ ਆਵਾਜ਼ਾਂ ਮਾਰਦੀ ਹੈ। ਉਹ ਦਸ ਸਾਲ ਜਿਹੜੇ ਆਪਾਂ ਨੂੰ ਮਿੱਟੀ ਨੇ ਕਿਉਂ ਨਹੀਂ ਆਵਾਜ਼ਾਂ ਮਾਰੀਆਂ? ਕਿਉਂਕਿ ਬੰਦਾ ਜਦੋਂ ਪਾਵਰ 'ਚ ਹੁੰਦਾ ਉਦੋਂ ਕੁਝ ਕਰ ਸਕਦਾ, ਜਦੋਂ ਪਾਵਰ 'ਚ ਬਾਹਰ ਹੋਵੇ ਉਦੋਂ ਕਹੇ ਕਿ ਮੈਂ ਕਰੂੰਗਾ, ਉਦੋਂ ਨਹੀਂ ਕੁਝ ਹੁੰਦਾ।
ਹੂੰ
ਉਹਨੇ ਕਹਿਣਗੇ ਮੈਂ ਅਮਰੀਕਾ ਦੀ ਕੰਪਨੀ, ਮੇਰੇ ਦੋਸਤ ਹੈ ਜੀ, ਮੇਰੇ ਮਿੱਤਰ ਹੈ, ਬੜਾ ਮੈਂ ਦੇਖਦਾ ਆ ਤੇ ਵੀ ਮੇਰੇ ਸੱਜਣ ਨੇ ਜੀ, ਉਹ ਆਉਣਗੇ ਇੱਥੇ। ਪਰ ਉਹ ਜਦੋਂ ਤੁਸੀਂ ਪਾਵਰ 'ਚ ਉਦੋਂ ਕਿਉਂ ਨਹੀਂ ਲੈ ਕੇ ਆਏ? ਉਦੋਂ ਲੋੜ ਸੀ ਅੰਮ੍ਰਿਤਸਰ ਨੂੰ, ਉਹਨਾਂ ਨੂੰ ਲਿਆਉਂਦੇ ਹੋ, ਇੱਥੇ ਕੋਈ ਪ੍ਰੋਜੈਕਟ ਲਵਾਉਂਦੇ ਹੋ, ਕੋਈ ਸਾਡੇ ਸਕੂਲਾਂ 'ਚ ਮਦਦ ਕਰਾਉਂਦੇ ਹੋ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ।
ਮੈਂ ਮੈਂ ਕੰਪਲੀਟ ਕਰਦਾ, ਮੈਂ ਮੈਂ ਇੱਕ ਕੰਪਲੀਟ ਕਰਦਾ।
ਜੀ।
ਬਾਕੀ ਜਿਹੜੀ ਬੀਜੇਪੀ ਦੀ ਗੱਲ ਹੈ, ਇੱਕ ਫਿਰਕਾ ਪ੍ਰਸਤੀ ਸੋਚ ਰੱਖਦੇ ਨੇ। ਸਭ ਤੋਂ ਵੱਡੀ ਗੱਲ ਹੈ ਕਨਸਟੀਟਿਊਸ਼ਨ, ਜਿਹਦੇ ਥੱਲੇ ਸਾਰੇ ਧਰਮ ਆਉਂਦੇ, ਸਾਰੇ ਧਰਮਾਂ ਦਾ ਬਰਾਬਰ ਦਾ ਅਧਿਕਾਰ ਆ, ਵਰਗਾਂ ਦਾ ਬਰਾਬਰ ਦਾ ਅਧਿਕਾਰ ਆ।
ਹੂੰ ਹੂੰ
ਇਸ ਵੇਲੇ ਜਿਹੜੀ ਉਹਨਾਂ ਨੇ ਕਨਸਟੀਟਿਊਸ਼ਨ ਨੂੰ ਦਰੜ ਕੇ ਰੱਖ ਦਿੱਤਾ ਹੈ, ਨਿਆਂਪਾਲਕਾ, ਕਾਰਜਪਾਲਕਾ, ਵਿਧਾਨਪਾਲਕਾ, ਕੋਈ ਉਹਨਾਂ ਦਾ ਅਧਿਕਾਰ ਖੇਤਰ ਨਹੀਂ ਰਹਿ ਗਏ।
ਜੀ
ਸਰਕਾਰ ਬਣਦੀ ਹੈ, ਲੋਕ ਆਪਣੀ ਮਰਜ਼ੀ ਦੀ ਸਰਕਾਰ ਬਣਾਉਂਦੇ ਨੇ, ਇਹ ਪਿੱਛੋਂ ਡੰਡਾ ਚੜਾਉਂਦੇ ਨੇ, ਜਾਂ ਤੇ ਖਰੀਦ ਲੈਂਦੇ ਨੇ ਜਾਂ ਉਹਨਾਂ ਤੇ ਕੋਈ ਨਾ ਕੋਈ ਕੇਸ ਪਾ ਕੇ ਸਰਕਾਰ ਤੋੜ ਕੇ ਦੂਜੀ ਬਣਾ ਦਿੰਦੇ ਆ।
ਹੂੰ
ਇੱਕ ਵਾਰੀ ਨਹੀਂ ਹੋਇਆ, ਇਹਨਾਂ ਨੇ ਕਰੀਬ ਘੱਟੋ ਘੱਟ ਦਰਜਨਾਂ ਦੇ ਕਰੀਬ ਸਰਕਾਰਾਂ ਤੋੜ ਕੇ ਨਵੀਆਂ ਬਣਾਤੀਆਂ। ਉਹ ਕਨਸਟੀਟਿਊਸ਼ਨ ਦਾ ਮਤਲਬ ਘਾਣ ਨਹੀਂਗਾ। ਮੌਜੂਦਾ ਮੁੱਖ ਮੰਤਰੀਆਂ ਨੂੰ ਫੜ ਕੇ ਤੁਸੀਂ ਅੰਦਰ ਦੇ ਦਿਓ, ਚਲਾਉਣੇ ਆ ਕੇਸ ਕਰਪਸ਼ਨ ਦੇ ਚਲਾਉਣੇ ਆ, ਚਲਾਓ, ਕੋਈ ਮਸਲਾ ਨਹੀਂ।
ਹੂੰ
ਉਹ ਉਹਨਾਂ ਨੂੰ ਇੱਕ ਚਲਾਓ, ਬਿਲਕੁਲ ਬਿਲਕੁਲ।
ਜੇ ਕਿਸੇ ਨੇ ਕਰਪਸ਼ਨ ਕੀਤੀ ਹੈ ਤਾਂ ਫਿਰ ਉਹਨੂੰ ਸਜ਼ਾ ਦੇਣੀ ਜ਼ਰੂਰੀ ਨਹੀਂ?
ਤੇ ਜਿਹੜੇ ਇਹ ਜਿਹਨਾਂ ਨੂੰ ਜਿਨ੍ਹਾਂ ਦੇ ਇਹਨਾਂ ਨੇ ਕਰਪਸ਼ਨ ਦੇ ਈਡੀ ਜਿਨ੍ਹਾਂ ਦੇ ਰੇਡ ਕਰਦੀ ਹੈ ਤੇ ਇਲੈਕਟਰਲ ਬੌਂਡ ਨੇ ਇਹਨਾਂ ਦਾ ਭਾਂਡਾ ਫੋੜ ਕੇ ਰੱਖਤਾ, ਉਹ ਸਾਰਿਆਂ ਕੋਲ ਪੈਸੇ ਲੈ ਕੇ ਉਹਨਾਂ ਨੂੰ ਮੁੜ ਕੇ ਕਲੀਨ ਚਿੱਟਾਂ ਦਿੰਦੇ ਨੇ।
ਹੂੰ
ਕੀ ਜਿੰਨੇ ਇਹਨਾਂ ਦੇ ਨਾਲ ਰਾਜਨੀਤਿਕ ਬੰਦੇ, ਕ੍ਰਿਮੀਨਲ ਬੰਦੇ ਚਲੇ ਗਏ ਨੇ, ਉਹ ਸਾਰਿਆਂ ਦੇ ਕੇਸ ਸਾਫ਼ ਹੋ ਗਏ, ਕਰਪਸ਼ਨ ਸਾਫ਼ ਹੋ ਗਈ?
ਹੂੰ
ਕੀ ਆਪੋਜੀਸ਼ਨ ਵਾਸਤੇ ਹੈ? ਅੱਜ ਕੱਲ੍ਹ ਰਾਹੁਲ ਗਾਂਧੀ ਜੀ ਦਾ ਜਿਹੜਾ ਹੈਲੀਕਾਪਟਰ ਚੈੱਕ ਕੀਤਾ ਜਾ ਰਿਹਾ, ਅਕਾਊਂਟ ਸਾਰੇ ਸੀਜ਼ ਤੁਸੀਂ ਕਰਤੇ ਕਾਂਗਰਸ ਪਾਰਟੀ ਦੇ, ਕਿੱਦਾਂ ਇਲੈਕਸ਼ਨ ਲੜੋਗੇ? ਜੇਕਰ ਲੈਵਲ ਦੀ ਆਪਾਂ ਗਰਾਊਂਡ ਨਹੀਂ ਪ੍ਰੋਵਾਈਡ ਕਰਾਂਗੇ ਤੇ ਕਿਵੇਂ ਕਿਵੇਂ ਇਲੈਕਸ਼ਨ ਲੜੋਗੇ ਤੁਸੀਂ? ਤੇ
ਲੱਗਦਾ ਨਹੀਂ ਕਿ ਇਹ ਸਾਰਾ ਜੋ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਤੁਹਾਡੇ ਜਿਹੜੇ ਸਿਆਸਤਦਾਨ ਹੈ ਉਹਨਾਂ ਵੱਲੋਂ ਹੀ ਕਿਤੇ ਨਾ ਕਿਤੇ ਰੰਗ 'ਚ ਭੰਗ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਜਾਂ ਫਿਰ ਲਗਾ ਲਓ ਜਾਂ ਫਿਰ ਆਪਣਾ ਜਿਹੜਾ ਮਤਭੇਦ ਆ ਉਹਨੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਪਾ ਦਿੱਤਾ ਕਿ ਨਹੀਂ, ਕਾਂਗਰਸ ਪਾਰਟੀ ਜਿਹੜੀ ਆ ਉਹ ਨਹੀਂ ਕੁਝ ਵੀ।
ਨਹੀਂ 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 ਇਹ ਤੁਹਾਨੂੰ ਇਸ ਚੀਜ਼ ਦੀ ਗਲਤ ਜਾਣਕਾਰੀ ਹੈ। ਇਸ ਵੇਲੇ ਲੋਕ, ਮੈਂ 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 ਦੱਸਣ ਲੱਗਾ ਹੋਈ, ਇਸ ਵੇਲੇ ਲੋਕ ਕਾਂਗਰਸ ਦੇ ਹੱਕ 'ਚ ਨੇ, ਨਵਜੋਤ ਸਿੱਧੂ ਵੀ ਕਾਂਗਰਸ ਦੇ ਨਾਲ ਨੇ, ਸਾਰੀ ਪਾਰਟੀ ਕਾਂਗਰਸ 'ਚ ਹੈ।
ਜਾਣਕਾਰੀ ਨਹੀਂ, ਤੁਸੀਂ ਜਾਣਕਾਰੀ ਦਿਓ ਜੀ। ਹੂੰ
ਜਿਹਨੂੰ ਜਿਹਨੂੰ ਜ਼ਿੰਮੇਵਾਰੀ ਬਣੀ ਉਹ ਆਪਣਾ ਕੰਮ ਕਰ ਰਿਹਾ ਹੈ।
ਆਮ ਆਦਮੀ ਪਾਰਟੀ ਕਹਿੰਦੀ ਇੱਕ ਸੀਟ ਨਹੀਂ ਆਉਣ ਦੇਵਾਂਗੇ, ਤੇਰਾਂ ਤੇਰਾਂ ਪੰਜਾਬ 'ਚੋਂ ਸਾਡੀਆਂ ਤੇ ਚਾਰ ਸੌ ਸੀਟ ਪੂਰੇ ਦੇਸ਼ ਵਿੱਚੋਂ ਬੀਜੇਪੀ ਕਹਿ ਰਹੀ।
ਜ਼ਿੰਮੇਵਾਰੀ ਵੇਖੋ, ਸੁਪਨੇ ਦੇਖਣਾ ਤੇ ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ, ਉਹ ਤੇ ਭਾਵੇਂ ਤੇਰਾਂ ਛੱਡ ਕੇ ਪਿਛਲੀਆਂ ਨਾਲ ਦੀਆਂ ਵੀ ਕਹਿ ਦੇਣ ਤੁਹਾਡੀ ਉਹਨਾਂ ਦੀਆਂ ਨੇ।
ਹੂੰ
ਦੇਖੋ, ਸੱਚ ਦੇ ਕੋਲ ਆਉਣਾ ਚਾਹੀਦਾ। ਕੀ ਇਹਨਾਂ ਨੇ ਕਦੇ ਕਚਹਿਰੀ 'ਚ ਜਾ ਕੇ ਵੇਖਿਆ ਵੀ ਕਰਪਸ਼ਨ ਕਿਸ ਰੇਟ ਤੇ ਚਲੇਗੀ?
ਹੂੰ
ਕੀ ਇਸ਼ਤਿਹਾਰਾਂ ਲਾ ਕੇ ਢਿੱਡ ਭਰ ਜਾਣਗੇ? ਇਸ਼ਤਿਹਾਰ ਲਾ ਕੇ ਨੌਕਰੀਆਂ ਚਲੇ ਜਾਣਗੀਆਂ? ਬਹੁਤ ਬੱਚੇ ਵੇਖਣ ਨੇ ਜਿਨ੍ਹਾਂ ਨੂੰ ਇਹਨਾਂ ਨੇ ਜੁਆਇਨਿੰਗ ਲੈਟਰ ਦਿੱਤੇ, ਉਹਨਾਂ ਨੂੰ ਜੁਆਇਨ ਹੀ ਨਹੀਂ ਕਰਾਇਆ। ਸੋ ਸੋ ਨਸ਼ਾ ਜਿਹੜਾ ਆ ਉਹ ਅੱਗੇ ਨੂੰ ਦੋ ਤਿੰਨ ਗੁਣਾ ਵੱਧ ਗਿਆ।
ਅੱਛਾ ਔਜਲਾ ਜੀ ਜੀ।
ਤੁਸੀਂ ਆਪ ਪਿੰਡਾਂ 'ਚ ਜਾ ਕੇ ਚੈੱਕ ਕਰ ਲਓ।
ਹੂੰ ਹੂੰ
ਲਾਅ ਐਂਡ ਆਰਡਰ ਸਥਿਤੀ ਹੈ, ਐਕਸਟੋਰਸ਼ਨ ਇੰਨੀ ਹੋਈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ, ਬਾਹਰ ਵੀ ਤੁਸੀਂ ਹਾਲਾਤ ਹਾਲਾਤ ਦੇਖ ਲਓ ਸਾਹਮਣੇ ਤੁਹਾਡੇ ਕੀ ਹਾਲਾਤ ਨੇ।
ਹੂੰ
ਔਰ ਇਹ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਕਿਤੇ ਨਾ ਕਿਤੇ ਇਹਨਾਂ ਨੇ ਸਾਡਾ ਵਿਕਾਸ ਵੀ ਰੋਕਿਆ ਹੈ, ਲੋਕਾਂ ਦੇ ਮਨ 'ਚ ਡਰ ਵੀ ਪੈਦਾ ਕੀਤਾ ਹੈ। ਅੱਜ ਕੱਲਾ ਕੱਲਾ ਬੱਚਾ ਹਰ ਕੋਈ ਕਹਿੰਦਾ ਯਾਰ ਤੋਰ ਦਿਓ, ਬਾਹਰ ਭੇਜਣਾ ਬੱਚਾ ਕੋਈ ਸੌਖੀ ਚੀਜ਼ ਥੋੜ੍ਹਾ ਹੈ।
ਬੜਾ ਔਖਾ ਹੁੰਦਾ ਹੈ।
ਬੰਦੀ ਸਿੰਘਾਂ ਦਾ ਮੁੱਦਾ ਚੁੱਕੋਗੇ ਜਦੋਂ ਸੱਤਾ ਵਿੱਚ ਆ ਜਾਓਗੇ ਤੁਸੀਂ ਐਮਪੀ ਬਣ ਜਾਓਗੇ?
ਨਹੀਂ ਜੀ, ਮੈਂ ਚੁੱਕਿਆ ਜੀ ਪਹਿਲਾਂ ਹੀ, ਮੈਂ ਚੁੱਕ ਚੁੱਕਾ ਆ, ਮੈਂ ਗੱਲ ਬੰਦੀ ਸਿੰਘਾਂ ਦੀ ਰੱਖ ਚੁੱਕਾ ਆ ਵੀ ਜਿਹੜੇ ਵੀ ਬੰਦੀ ਸਿੰਘ ਵੀ ਔਰ ਜਿਹੜੇ ਵੀ ਲੋਕ ਨੇ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵਰਗ ਦਾ ਹੋਵੇ, ਸਾਡਾ ਦੇਸ਼ ਜਿਹੜਾ ਹੈ ਆਜ਼ਾਦ ਦੇਸ਼ ਹੈ, ਉਹਨਾਂ ਨੂੰ ਆਪਣੇ ਜੀਵਨ ਜੀਣ ਦਾ ਹੱਕ ਹੈ, ਉਹਨਾਂ ਨੂੰ ਉਹਨਾਂ ਨੂੰ ਜੀਵਨ ਜੀਣ ਦਾ ਮੌਕਾ ਦੇਣਾ ਚਾਹੀਦਾ ਜਿਹੜੇ ਲੋਕ ਸਜ਼ਾ ਪੂਰੀ ਕਰ ਚੁੱਕੇ
ਹੂੰ ਹੂੰ ਅੱਛਾ ਔਜਲਾ ਜੀ, ਜਦੋਂ ਟਿਕਟ ਅਨਾਉਂਸ ਕੀਤੀ ਗਈ ਸੀ, ਭਾਵੁਕ ਹੋਏ ਸੀ ਉਦੋਂ ਕਿ ਲੋਕਾਂ ਦੀ ਸੇਵਾ ਕਰਨ ਦਾ ਇੱਕ ਮੌਕਾ ਫਿਰ ਦੁਬਾਰਾ ਦੇਣ ਜਾ ਰਹੀ ਹੈ ਹਾਈ ਕਮਾਂਡ?
ਨੇ। ਭਾਵਕ ਤੇ ਭਾਵਕ ਜ਼ਰੂਰ ਹੋਏ ਹਾਂ। ਮੇਰੇ ਮਨ 'ਚ ਇਹ ਹੋਇਆ ਸੀ ਕਿ ਕਿੱਡੀ ਵੱਡੀ ਕੁਦਰਤ ਹੈ ਔਰ ਇੱਕ ਆਮ ਜੇ ਘਰ 'ਚ ਉੱਠੇ ਆ ਔਰ ਜੇ ਲੋਕ ਸੇਵਾ ਕੀਤੀ ਹੈ ਤੇ ਪਬਲਿਕ ਪਾਰਟੀ ਨੇ ਮਤਲਬ ਬਹੁਤ ਮਾਣ ਸਤਿਕਾਰ ਦਿੱਤਾ ਇਸ ਗੱਲ ਦੇ ਉੱਤੇ ਆ ਕੇ ਔਰ ਲੋਕਾਂ ਦੇ ਹਾਵ ਭਾਵ ਨੂੰ ਸਮਝਿਆ, ਲੋਕਾਂ ਨੂੰ ਟਿਕਟ ਮਿਲੀ ਹੈ, ਲੋਕਾਂ ਦੀ ਆਵਾਜ਼ ਨੂੰ ਟਿਕਟ ਮਿਲੀ ਹੈ।
ਬਿਲਕੁਲ।
ਔਰ ਜਿਸ ਤਰੀਕੇ ਨਾਲ ਲੋਕ ਨੌ ਵਜੇ ਟਿਕਟ ਅਨਾਉਂਸ ਹੋਈ ਤੇ ਨੌ ਵਜੇ ਘਰ ਪਹੁੰਚ ਗਏ, ਉਹ ਵੇਖ ਕੇ ਮਨ ਨੂੰ ਮਤਲਬ ਇੱਕ ਨਹੀਂ ਤਾਂ ਸਕੂਨ ਮਿਲਿਆ ਵੀ ਯਾਰ ਜੇ ਕੰਮ ਕਰਦੇ ਆ ਤੇ ਮਤਲਬ ਖੁਸ਼ੀ ਹੈ ਔਰ ਹੋਰ ਵੱਧ ਕੰਮ ਕਰਨ ਦਾ ਮਤਲਬ ਜੀ ਕਰਦਾ ਬੰਦੇ ਦਾ।
ਹੂੰ ਬਿਲਕੁਲ।
ਹੁਣ ਹੁਣ ਬਹੁਤ ਕੁਛ ਹੈ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਸਰਕਾਰ ਵੀ ਇੰਡੀਆ ਅਲਾਇੰਸ ਦੀ ਬਣਨੀ। ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ ਜੀ, ਅੱਜ ਮੈਂ ਦਿੱਲੀੋਂ ਆਇਆ, ਮੈਂ ਉੱਥੋਂ ਬਹੁਤ ਐਮਪੀ ਵਗੈਰਾ ਮਿਲੇ, ਸੀਨੀਅਰ ਲੀਡਰ ਬੀਜੇਪੀ ਦੇ ਵੀ ਮਿਲੇ ਨੇ, ਦੂਜੀਆਂ ਪਾਰਟੀਆਂ ਦੇ ਵੀ ਮਿਲੇ ਨੇ।
ਕਿਆ
ਉਹ ਸਾਰਿਆਂ ਦਾ ਕਰਕਸ ਇਹ ਸੀ ਵੀ ਇੰਡੀਆ ਅਲਾਇੰਸ ਦੀ ਸਰਕਾਰ ਸੈਂਟਰ 'ਚ ਬਣੇਗੀ।
ਹੂੰ ਹੂੰ ਚਲੋ ਧੰਨਵਾਦ ਜੀ। ਉਮੀਦ ਹੈ ਕਿ ਲੋਕ, ਪੰਜਾਬ ਦੇ ਲੋਕ ਹੈ, ਅੰਮ੍ਰਿਤਸਰ ਦੇ ਲੋਕ ਖਾਸ ਕਰਕੇ ਗੁਰਜੀਤ ਸਿੰਘ ਔਜਲਾ ਨੂੰ ਚੁਣਨਗੇ, ਪਰ ਲੋਕ ਤੈਅ ਕਰਨਗੇ ਕਿ ਕੀ ਫੈਸਲਾ ਲੈਣਾ ਹੈ, ਕਿਸ ਤਰੀਕੇ ਨਾਲ ਕਿਹੜੇ ਚਿਹਰੇ ਨੂੰ ਚੁਣਨਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜਾ ਵੀ ਲੀਡਰ ਹੈ, ਜਿਹੜੀ ਵੀ ਪਾਰਟੀ ਹੈ, ਹਰ ਕੋਈ ਕਿਤੇ ਨਾ ਕਿਤੇ ਲੋਕਾਂ ਨਾਲ ਵਾਅਦੇ ਜ਼ਰੂਰ ਕਰਦਾ ਪਿਆ, ਪਰ ਲੋਕ ਹੁਣ ਦੇਖਣਗੇ ਕਿ ਕੰਮ ਕਿੰਨੇ ਕੀਤੇ ਆ। ਵਾਅਦੇ ਨਹੀਂ, ਸਿਰਫ ਕੰਮ ਦੇਖਣਗੇ ਲੋਕ। ਦੇਖਦੇ ਆ ਕਿ ਆਉਣ ਵਾਲਾ ਵਕਤ ਕੀ ਕਹਿੰਦਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ।